ਉਹ ਜਿਹੜੀ ਗੱਡੀ ਨੇ ਹਿੱਟ ਕੀਤਾ, ਜਿਹੜੀ ਗੱਡੀ ਨੇ ਟੱਕਰ ਮਾਰੀ, ਉਹ ਗੱਡੀ ਕਿਹਦੀ ਸੀ, ਕਿੱਥੇ ਗਈ ਉਹ?
ਸਰ, ਇਹੀ ਤਾਂ ਕਹਾਣੀ ਹੈ ਵੱਡੀ ਗੱਲ ਵੀ 10 ਮਿੰਟ 'ਚ ਪੁਲਿਸ ਜਿਹੜੇ ਮਰੀਜ਼ ਤੇ ਉਹਨਾਂ ਨੂੰ ਚੱਕ ਕੇ ਲੈ ਗਈ, ਗੱਡੀ ਨੂੰ 10 ਮਿੰਟ 'ਚ ਲੈ ਗਈ ਚੱਕ। ਅੱਜ ਤੱਕ ਵੀ ਉਹ ਅਸਲੀ ਮੁਲਜ਼ਮ ਨਹੀਂ ਫੜੇ ਗਏ।
ਤੁਸੀਂ ਹਲਕੇ ਦੇ ਐਮਐਲਏ ਨਾਲ ਨਹੀਂ ਗੱਲ ਕੀਤੀ ਵੀ ਇਹ ਕੁਝ ਹੋ ਰਿਹਾ?
ਮੈਂ ਉਹਨਾਂ ਨਾਲ ਨਹੀਂ ਗੱਲ ਕਰਨੀ, ਮੈਂ ਕਿਉਂ ਗੱਲ ਕਰਾਂ ਜੀ?
ਐਮਐਲਏ ਦੀ ਨੌਲੇਜ ਵਿੱਚ ਸੀਗੀ ਇਹ ਗੱਲ?
ਉਹਨਾਂ ਨੂੰ ਸਾਰਾ ਪਤਾ ਜੀ, ਉਹ ਤਾਂ ਸਾਰਾ ਕੁਝ ਜਾਣੀ ਜਾਣਾ ਜੀ। ਉਹ ਤਾਂ ਸਾਡਾ ਬੰਦਾ, ਮੇਰੇ ਕੋਲ ਕੋਈ ਘਰੇ ਬੰਦਾ ਆ ਜਾਂਦਾ, ਉਹਦੇ ਪਰਚਾ ਹੋ ਜਾਂਦਾ ਜੀ। ਆ ਜਾਂਦਾ ਮੇਰੇ ਨਾਲ ਤੁਰਦਾ ਫਿਰਦਾ, ਕਿਤੇ ਫੰਕਸ਼ਨ ਚੱਲ ਗਿਆ ਤਾਂ ਵੀ ਉਹਦੇ ਰੇਡ ਪੈ ਜਾਂਦੀ। ਐਮਐਲਏ ਦੀ ਨਿਗਾਹ 'ਚ ਕਿਉਂ ਨਹੀਂ ਹੈਗਾ?
ਮਤਲਬ ਐਮਐਲਏ ਦੀ ਤੁਹਾਡੇ ਤੇ ਨਿਗਾਹ ਪੂਰੀ ਹੈ?
ਪੂਰੀ ਜੀ, ਹਰ ਮੈਂ ਜਿੱਥੇ ਜਾਂਦਾ, ਉਤਰਦਾ, ਨਿਕਲਦਾ, ਤੁਰਦਾ, ਸਭ ਕੁਝ।
ਜਿਹੜੇ ਮੌਜੂਦਾ ਸਪੀਕਰ ਸਾਹਿਬ ਨੇ, ਕੁਲਤਾਰ ਸਿੰਘ ਸੰਧਵਾਂ ਸਾਹਿਬ, ਤੁਹਾਡੀ ਠੀਕ ਹੈ ਉਹਨਾਂ ਦੇ ਨਾਲ ਪਹਿਲਾਂ ਤੋਂ ਅੱਛੀ ਹੈ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਇਸ ਵੇਲੇ ਉਹ ਸੰਵਿਧਾਨਕ ਅਹੁਦੇ ਤੇ ਨੇ, ਤੁਸੀਂ ਉਹਨਾਂ ਨੂੰ ਕਹੋ ਵੀ ਇਸ ਮਾਮਲੇ ਦੇ ਵਿੱਚ ਕੁਛ ਨਾ ਕੁਛ ਕਾਰਵਾਈ ਕੀਤੀ ਜਾਵੇ?
ਹਰਜੋਤ ਬੈਂਸ ਨੂੰ ਤਾਂ ਕਹਾਂ ਜੀ ਜ਼ਿਆਦਾ ਫਸ ਗਈ ਗੱਲ। ਮੈਂ ਕਹਿ ਦਿੰਦਾ ਸੀ ਜੀ ਕਿਤੇ ਫਸ ਜੇ, ਮੈਂ ਕਿਹਾ
ਫਸੀ ਹੈ ਗੱਲ, ਇੰਨੀ ਫਸ ਗਈ ਕਹਿੰਦੇ ਤੁਹਾਨੂੰ ਸਸਪੈਂਸ਼ਨ ਲੈਟਰ ਭੇਜਤਾ ਜੀ। ਸਸਪੈਂਸ਼ਨ ਲੈਟਰ ਕਿਹਦੇ ਵੱਲੋਂ ਭੇਜਿਆ ਗਿਆ? ਪਾਰਟੀ ਪ੍ਰਧਾਨ ਵੱਲੋਂ?
ਇਹ ਮੈਨੂੰ ਮੈਂ ਅਨਨੋਨ, ਮੈਂ ਬੰਦੇ ਨੂੰ ਜਾਣਦਾ ਨਹੀਂ ਹੈ, ਕੋਈ ਪਤਾ ਨਹੀਂ।
ਇਹ ਐਂਟੀ ਪਾਰਟੀ ਐਕਟੀਵਿਟੀਜ਼ ਕਿਹੜੀਆਂ ਸਨ ਸੰਦੋਆ ਸਾਹਿਬ?
ਮੈਨੂੰ ਇਹੀ ਹੈ, ਮੈਂ ਲੋਕਾਂ ਦੇ ਦੁੱਖ 'ਚ ਚੱਲ ਗਿਆ, ਖੜ ਗਿਆ ਲੋਕਾਂ ਦੇ ਨਾਲ ਜਾ ਕੇ, ਇਹ ਮੈਂ ਐਂਟੀ ਪਾਰਟੀ।
ਇਹ ਲੋਕ ਪੱਖੀ ਹੋ ਗਿਆ ਨਾ, ਇਹਦਾ ਪਾਰਟੀ ਤੋਂ ਐਂਟੀ ਕਿਵੇਂ ਹੋ ਗਿਆ?
ਇਹ ਪਾਰਟੀ ਨੇ ਤਾਂ ਐਂਟੀ ਮੰਨਿਆ ਨਾ ਇਹਨੂੰ। ਜਿਨ੍ਹਾਂ ਨੇ ਸਸਪੈਂਸ਼ਨ ਲੈਟਰ ਭੇਜਿਆ ਉਹਨਾਂ ਨੂੰ ਮੈਨੂੰ ਪੁੱਛਣਾ ਚਾਹੀਦਾ ਸੀ।
ਸ਼ੋਕੋਸ ਨੋਟਿਸ ਨਹੀਂ ਆਇਆ ਕੋਈ?
ਕੋਈ ਨੋਟਿਸ ਨਹੀਂ ਆਇਆ। ਮੈਂ ਜਾਂਦਾ ਉਹਨਾਂ ਕੋਲ, ਦੱਸਦਾ ਆਪਣੀ ਗੱਲਬਾਤ ਜਾ ਕੇ।
ਜੇ ਇਹਨਾਂ ਨੇ ਨਹੀਂ ਪੁੱਛਿਆ, ਤੁਸੀਂ ਆਪ ਪੁੱਛ ਲੈਂਦੇ। ਮੈਂ ਤਾਂ ਕਹਿ ਰਿਹਾ ਪ੍ਰਧਾਨ ਸਾਹਿਬ ਨੂੰ ਕਿਉਂ ਨਹੀਂ ਪੁੱਛਿਆ ਤੁਸੀਂ?
ਦੇਖੋ ਕਿੱਡੀ ਵੱਡੀ ਤਰਾਸਦੀ ਹੈ, ਇੱਕ ਪਰਿਵਾਰ ਦੇ ਇੱਕ ਕੁੜੀ ਪੀਜੀਆਈ ਚ ਪਈ ਹੈ, ਇੱਕ ਦੀ ਡੈਥ ਹੋ ਗਈ ਹੈ, ਦੋ ਉਹਦੇ ਰਿਸ਼ਤੇਦਾਰ ਬੱਤੀ ਚ ਪਏ ਹੈ। ਮੈਂ ਉਹਨਾਂ ਦੇ ਦੁੱਖ 'ਚ ਨਹੀਂ ਜਾ ਸਕਦਾ ਤਾਂ ਵੱਡੀ ਗੱਲ ਹੈ, ਹੋਰੀ ਤੇ ਵੱਡੀ ਗੱਲ ਕਿਆ ਹੋ ਸਕਦੀ? ਮੈਨੂੰ ਉੱਥੇ ਜਾਣ ਤੇ ਵੀ ਰੋਕਦੇ, ਫਿਰ ਮੈਂ ਨਹੀਂ ਰਹਿਣਾ ਇਸ ਪਾਰਟੀ 'ਚ।
ਕੇਜਰੀਵਾਲ ਸਾਹਿਬ ਨਾਲ ਗੱਲ ਕਰਨੀ ਸੀ ਵੀ ਇਹ ਕੁਝ ਹੋ ਰਿਹਾ। ਹੁਣ ਤਾਂ ਬੜਾ ਸੌਖਾ ਹੈ, ਹੁਣ ਤਾਂ ਕਹਿੰਦੇ ਘੁੰਮਦੇ ਵੀ ਪੰਜਾਬ 'ਚ ਹੀ ਪਏ ਨੇ ਉਹ।
ਨਹੀਂ ਮਿਲਦੇ ਨਾ ਸਰ ਇੱਥੇ ਮੁੱਖ ਮੰਤਰੀ ਦੇ। ਮੈਂ ਉਹ ਤੁਹਾਡੇ ਨਾਲ ਬਾਅਦ 'ਚ ਗੱਲ ਕਰਾਂਗਾ, ਅੱਜ ਨਹੀਂ, ਮੈਂ ਬਹੁਤ ਮੈਸੇਜ ਕਰਦਾ।
ਨਹੀਂ, ਤੁਹਾਡੇ ਦਿਲ 'ਚ ਜਿਹੜੀ ਗੱਲ ਆ ਰਹੀ ਹੈ ਉਹ ਤਾਂ ਕਰ ਦਿਓ। ਤੁਸੀਂ ਮਾਈਨਿੰਗ ਦੀ ਗੱਲ ਵੀ ਕੀਤੀ ਵੀ ਤੁਹਾਡੇ ਇਲਾਕੇ ਦੇ ਵਿੱਚ ਮਾਈਨਿੰਗ, ਇਲੀਗਲ ਮਾਈਨਿੰਗ ਬੜੀ ਹੋ ਰਹੀ ਹੈ, ਫਲਾਣੇ ਪੁਲ ਦੇ ਥੱਲੇ ਵੀ ਰਾਤ ਨੂੰ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ, ਕਿੱਥੇ ਹੁੰਦੀ ਹੈ, ਕੀ ਮਾਮਲਾ ਹੈ?
ਦੂਸਰਾ ਸਾਡਾ ਇੱਕ ਨੈਸ਼ਨਲ ਪੁਲ ਹੈ ਅਗੰਮਪੁਰ, ਉੱਥੇ ਉਹਦੇ ਆਲਾ ਦੁਆਲਾ ਰੋਜ਼ ਮਸ਼ੀਨਾਂ ਲੱਗਦੀਆਂ, ਅਫਸਰਾਂ ਨੂੰ ਚਿੱਠੀਆਂ ਲਿਖਤੀਆਂ, ਅਫਸਰਾਂ ਨੂੰ ਕਾਲਾਂ ਕਰਦੇ, ਕੋਈ ਕਾਰਵਾਈ ਨਹੀਂ ਕਰਦੇ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਜਰੀਏ ਅਪੀਲ ਕਰਦਾ ਕਿ ਉਹਦੀ ਜਾਣਕਾਰੀ ਕਰੋ, ਕੌਣ ਮਸ਼ੀਨਾਂ ਲਾਉਂਦਾ, ਕਿਹਦਾ ਰੋਲ ਹੈ।
ਕਿਹਦੀ ਪੁਸ਼ਤ ਪਨਾਹੀ 'ਚ ਮਸ਼ੀਨਾਂ ਚੱਲਦੀਆਂ? ਇਹ ਤੁਹਾਡਾ ਪਹਿਲੀ ਵਾਰ ਰਿਜ਼ਾਈਨ ਹੈ ਪਾਰਟੀ 'ਚੋਂ ਜਾਂ ਦੂਜੀ ਵਾਰ?
ਪਹਿਲੀ ਵਾਰ, ਪਹਿਲਾਂ ਮੈਂ
ਪਹਿਲੀ ਵਾਰ ਕਾਂਗਰਸ ਜੁਆਇਨ ਕੀਤੀ ਸੀ, ਉਹ ਬਿਨਾਂ ਰਿਜ਼ਾਈਨ ਤੋਂ।
ਉਹ ਮੈਂ ਬਾਅਦ ਦੀਆਂ ਇਹ ਗੱਲ ਅਗਲੀ ਵਾਰ ਕਰਾਂਗੇ ਇਹਦਾ ਰਿਜ਼ਾਈਨ ਤੇ ਨਾ ਪੂਰਾ ਤੁਹਾਨੂੰ ਫਾਰਮਾ।
ਕਹਿੰਦੇ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਤੇ ਮੌਜੂਦਾ ਲੀਡਰ ਨੂੰ ਧਰਨੇ ਵਿੱਚ ਜਾਣਾ ਹੀ ਮਹਿੰਗਾ ਪੈ ਜਾਵੇਗਾ, ਇਹ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ। ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਅਸੀਂ ਗੱਲ ਕਰ ਰਹੇ ਹਾਂ ਰੋਪੜ ਤੋਂ ਸਾਬਕਾ ਵਿਧਾਇਕ Amarjit Singh Sandoa ਦੀ। ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਾਂਗੇ। ਸੰਦੋਆ ਸਾਹਿਬ, ਕਹਿੰਦੇ ਧਰਨੇ ਵਿੱਚ ਤੁਸੀਂ ਗਏ ਸੀ ਤੇ ਧਰਨੇ ਵਿੱਚ ਜਾਣਾ ਇੰਨਾ ਕੁ ਮਹਿੰਗਾ ਪੈ ਗਿਆ ਕਿ ਪਾਰਟੀ ਨੇ ਇੱਕ ਤੁਹਾਨੂੰ ਚਿੱਠੀ ਕੱਢੀ ਹੈ ਤੇ ਕਹਿੰਦੇ ਤੁਹਾਨੂੰ Suspend ਕੀਤਾ ਗਿਆ।
ਦੇਖੋ ਜੀ, ਸਾਡੇ ਉੱਥੇ ਐਕਸੀਡੈਂਟ ਹੋਇਆ ਇੱਕ 5 ਤਰੀਕ ਨੂੰ ਪਿੰਡ ਡੂਮੇਵਾਲ ਵਿਖੇ। ਇਹ ਮੇਨ ਰੋਡ ਹੈ ਅੰਮ੍ਰਿਤਸਰ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ, ਸਾਰੀ ਦੁਨੀਆ ਆਉਂਦੀ ਇਸ ਰੋਡ ਤੇ ਚੱਲਦੀ ਹੈ। ਉੱਥੇ ਇੱਕ ਪਿੰਡ ਡੂਮੇਵਾਲ ਪੈਂਦਾ ਹੈ, ਨੂਰਪੁਰ ਬੇਦੀ ਤੋਂ 7-8 ਕਿਲੋਮੀਟਰ, ਅਨੰਦਪੁਰ ਸਾਹਿਬ ਤੋਂ 10 ਕਿਲੋਮੀਟਰ। ਉੱਥੇ ਐਕਸੀਡੈਂਟ ਹੋਇਆ, ਚਾਰ ਬੀਬੀਆਂ ਪੈਦਲ ਜਾ ਰਹੀਆਂ ਸੀ। ਇੱਕ ਗੱਡੀ ਵਾਲੇ ਆਇਆ, ਪਿੱਛੇ ਦੇ ਗੱਡੀ ਵਾਲੇ ਨੇ ਹਿੱਟ ਮਾਰੀ, ਚਾਰੇ ਬੀਬੀਆਂ ਖਿੱਲਰ ਗਈਆਂ, ਗਿਰ ਗਈਆਂ।
3 ਕਿਲੋਮੀਟਰ ਪੁਲਿਸ ਦੀ ਉੱਥੇ ਪੁਲਿਸ ਚੌਂਕੀ ਹੈ ਕਲਮਾ, ਉੱਥੇ ਪੁਲਿਸ ਨੂੰ ਫੋਨ ਕਰਿਆ, ਪੁਲਿਸ ਆਈ, ਗੱਡੀ ਲੈ ਗਈ ਚੱਕ ਕੇ। ਬੀਬੀਆਂ ਉੱਥੇ ਪਈਆਂ, ਲੋਕਾਂ 'ਚ ਰੋਸ ਸੀ ਵਾਲਾ। ਉਸ ਤੋਂ ਬਾਅਦ ਲੋਕ ਆਏ, ਉਹਨਾਂ ਨੂੰ ਹਸਪੀਟਲ ਲੈ ਗਏ। ਇੱਕ ਬੀਬੀ ਦੀ ਡੈਥ ਹੋ ਗਈ, ਤਿੰਨ ਬੀਬੀਆਂ ਪੀਜੀਆਈ ਐਡਮਿਟ। ਜਿਹੜੀ ਸੁਨੀਤਾ ਬੀਬੀ ਜੀ ਦੀ ਐਕਸੀਡੈਂਟ ਹੋਇਆ ਸੀ, ਉਹਦੀ ਡੈਥ ਹੋ ਗਈ ਸੀ ਉਸ ਮੌਕੇ ਤੇ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਆ। 8 ਤਰੀਕ ਨੂੰ ਮੈਂ ਉਸ ਧਰਨੇ ਵਿੱਚ ਉਹਨਾਂ ਨੇ ਲੋਕਾਂ ਨਾਲ ਜਦੇ ਪੁਲਿਸ ਪਿੱਛੇ ਘੁੰਮਦੇ ਰਹੇ ਵੀ ਕਾਰਵਾਈ ਕੋਈ, ਮੁਲਜ਼ਮਾਂ ਨੂੰ ਫੜੋ, ਕਿਸੇ ਪੁਲਿਸ ਵਾਲੇ ਨੇ ਫੜਿਆ ਨਹੀਂ ਉਹਨਾਂ ਨੂੰ। 8 ਤਰੀਕ ਨੂੰ ਉੱਥੇ ਧਰਨਾ ਲੱਗਿਆ, ਮੈਂ ਧਰਨੇ ਦੇ ਵਿੱਚ ਗਿਆ। ਧਰਨਾ ਵਿੱਚ ਜਾ ਕੇ ਮੈਂ ਲੋਕਾਂ ਦੇ ਨਾਲ ਬੈਠਿਆ। ਉੱਥੇ ਸਾਰੀਆਂ ਪਾਰਟੀਆਂ ਦੇ ਲੀਡਰ ਆਏ ਸੀ, ਅਕਾਲੀ, ਬੀਜੇਪੀ, ਕਾਂਗਰਸ, ਸਾਰੀਆਂ ਬੀਐਸਪੀ, ਐਸਪੀ, ਜਿੰਨੀਆਂ ਵੀ ਪਾਰਟੀਆਂ ਸਾਡੀ, ਸਾਰੇ ਲੋਕ ਆਏ ਤੇ ਕੁਝ ਲੋਕ ਜਿਵੇਂ ਸਮਾਜ ਸੇਵੀ ਲੋਕ ਆਏ ਸੀ, ਮੈਂ ਵੀ ਗਿਆ। ਚਲੋ ਸਾਰੇ ਉੱਥੇ ਬੈਠੇ ਆ। 9 ਤਰੀਕ ਨੂੰ ਫੇਰ ਧਰਨਾ ਲੱਗਿਆ ਅਨੰਦਪੁਰ ਨੈਸ਼ਨਲ ਹਾਈਵੇ ਤੇ। ਇਹ ਨੈਸ਼ਨਲ ਹਾਈਵੇ ਦਾ ਧਰਨਾ ਹੈ। ਨੈਸ਼ਨਲ ਹਾਈਵੇ ਧਰਨਾ ਲੱਗਿਆ, ਮੈਨੂੰ ਫੇਰ ਕਾਲ ਆਈ ਹੈ। 10 ਵਜੇ ਲੱਗਿਆ, 7 ਵਜੇ 5 ਵਜੇ ਸਮਾਪਤ ਹੋਇਆ, 7 ਘੰਟੇ ਧਰਨਾ ਰਿਹਾ। ਮੈਂ ਫੇਰ ਗਿਆ। ਸ਼ਾਮ ਨੂੰ ਉਹਨਾਂ ਨੇ ਕੋਈ ਮੁਲਜ਼ਮ ਦੇ ਅੱਗੇ ਤੋਂ ਅੱਗੇ ਉਹਦੀ ਜਿੱਥੇ ਸਿਸਟਰ ਵਿਆਹੀ ਵੀ ਤੀ, ਉਹਦੇ ਗਾਹਾਂ ਮਾਂ ਪਿਓ ਨੂੰ ਚੱਕ ਕੇ ਲਈ ਪੁਲਿਸ। ਚਲੋ ਲੋਕਾਂ ਨੇ ਸੂਝ-ਬੂਝ ਨਾਲ ਫੇਰ ਉਹ ਸਮਝਾਇਆ ਸਾਰਿਆਂ ਨੂੰ ਕਿ ਤੁਸੀਂ ਛੱਡੋ, ਸੰਸਕਾਰ ਕਰੀਏ, 6 ਦਿਨ ਹੋ ਗਏ ਬੋਡੀ ਪਈ ਨੂੰ। ਸੰਸਕਾਰ ਕਰਤਾ ਲੋਕਾਂ ਨੇ। ਅੱਜ ਤੱਕ ਵੀ ਉਹ ਅਸਲੀ ਮੁਲਜ਼ਮ ਨਹੀਂ ਫੜੇ ਗਏ ਹੈਗੇ।
ਉਹ ਜਿਹੜੀ ਗੱਡੀ ਨੇ ਹਿੱਟ ਕੀਤਾ, ਜਿਹੜੀ ਗੱਡੀ ਨੇ ਟੱਕਰ ਮਾਰੀ, ਉਹ ਗੱਡੀ ਕਿਹਦੀ ਸੀ, ਕਿੱਥੇ ਗਈ ਉਹ ਗੱਡੀ?
ਸਰ ਇਹੀ ਤਾਂ ਕਹਾਣੀ ਹੈ ਵੱਡੀ ਗੱਲ ਵੀ 10 ਮਿੰਟ 'ਚ ਪੁਲਿਸ ਜਿਹੜੇ ਮਰੀਜ਼ ਤੇ ਉਹਨਾਂ ਨੂੰ ਚੱਕ ਕੇ ਲਈ, ਗੱਡੀ ਨੂੰ 10 ਮਿੰਟ 'ਚ ਲੈ ਗਈ ਚੱਕ ਕੇ।
ਗੱਡੀ ਜਦੋਂ ਐਕਸੀਡੈਂਟ ਹੋਇਆ, ਗੱਡੀ ਮੌਕੇ ਤੇ ਹੀ ਖੜੀ ਸੀ ਉਦੋਂ ਵੀ?
ਖੜੀ ਸੀ, ਪੁਲਿਸ 10 ਮਿੰਟ ਲੈ ਗਈ ਜਦੇ 5-7 ਮਿੰਟ ਦੇ ਵਿੱਚ।
ਉਹਦਾ ਨੰਬਰ ਵਗੈਰਾ ਨੋਟ ਹੋਣਾ ਕਿਸੇ ਕੋਲ?
ਨੋਟ ਹੋ ਗਿਆ, ਗੱਡੀ ਥਾਣੇ ਚਲ ਗਈ ਜੀ, ਮੁਲਜ਼ਮ ਭੱਜ ਗਿਆ, ਮੁਲਜ਼ਮ ਆਲ ਇੰਡੀਆ ਦੇ ਬਾਹਰ ਚਲ ਗਿਆ।
ਗੱਡੀ ਕਿਹਦੀ ਸੀ ਉਹ?
ਇਹੀ ਨਹੀਂ ਪਤਾ ਲੱਗਿਆ ਅੱਜ ਤਾਈਂ। ਲੋਕਾਂ ਦਾ ਇਹੀ ਤਾਂ ਹੱਕ ਦਾ ਵੀ ਸਾਡੇ ਜਿਹੜੇ ਮਰੀਜ਼ ਹੈ ਉਹ ਪਏ ਹੈ, ਸਾਡੀ ਇੱਕ ਡੈਥ ਹੋ ਗਈ ਪਰਿਵਾਰ ਦੀ, ਇੱਕ ਕੁੜੀ ਉਹਦੀ ਪੀਜੀਆਈ ਪਈ ਹੈ, ਦੋ ਹੋਰ ਬੀਬੀਆਂ ਉੱਥੇ ਹਸਪੀਟਲ 'ਚ ਹੈ। ਹੈਂ ਵੀ ਤੁਸੀਂ ਯਾਰ ਉਹਨਾਂ ਨੂੰ ਮੁਲਜ਼ਮਾਂ ਨੂੰ ਤਾਂ ਫੜੋ, ਉਹਨਾਂ ਨੂੰ ਅਰੈਸਟ ਤਾਂ ਕਰੋ। ਕਰਿਆ ਨਹੀਂ, ਲੋਕਾਂ ਨੇ ਧਰਨਾ ਲਾਇਆ ਜੀ। ਮੈਂ ਧਰਨੇ ਵਿੱਚ ਗਿਆ, ਇਹਨਾਂ ਨੂੰ ਧਰਨਾ ਹਜਮ ਨਹੀਂ ਹੋਇਆ ਸਾਡਾ।
ਤੁਹਾਨੂੰ ਲੱਗਦਾ ਹੈ ਵੀ ਸੰਦੋਆ ਸਾਹਿਬ ਵੀ ਸਿਰਫ ਇਹੀ ਕਾਰਨ ਹੋਣਾ ਹੈ? ਕਿਉਂਕਿ ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ ਅਸੀਂ ਤਾਂ ਆਮ ਲੋਕਾਂ ਦੀ ਪਾਰਟੀ ਹੈਗੀ ਹੈ, ਲੋਕਾਂ ਦੀ ਆਵਾਜ਼ ਚੁੱਕ ਕੇ ਹੀ ਅਸੀਂ ਸੱਤਾ ਵਿੱਚ ਆਏ ਹਾਂ। ਜੇ ਤੁਸੀਂ ਲੋਕਾਂ ਦੀ ਆਵਾਜ਼ ਚੁੱਕੀ, ਉਹ ਵੀ ਉਸ ਦੇ ਲਈ ਜਿਸ ਦਾ ਐਕਸੀਡੈਂਟ ਵਿੱਚ ਜਿਸ ਦੀ ਮੌਤ ਹੋ ਗਈ, ਤੇ ਤੁਹਾਨੂੰ ਲੱਗਦਾ ਕਿ ਇਹੀ ਕਾਰਨ ਹੋਣਾ ਹੈ ਤੁਹਾਨੂੰ ਪਾਰਟੀ ਦੇ ਵਿੱਚ Suspend ਕਰਨ ਦਾ?
ਹੁਣ ਤਾਂ ਮੌਜੂਦਾ ਕਾਰਨ ਤਾਂ ਇਹੀ ਹੈ। ਬਾਕੀ ਮੈਂ ਸਮੇਂ-ਸਮੇਂ ਦੇ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਨੂੰ ਲੈਟਰ ਲਿਖਦਾ ਰਿਹਾ ਹੈਗਾ ਕਿ ਉੱਥੇ ਕਿਆ ਹਲਕੇ 'ਚ ਗਤੀਆਂ ਵਿਧੀਆਂ ਹੁੰਦੀਆਂ, ਜਾਣਕਾਰੀ ਦਿੰਦਾ ਰਿਹਾ, ਪਰ ਜਵਾਬ ਕੋਈ ਨਹੀਂ ਆਉਂਦਾ।
ਜਿਵੇਂ ਕਿਸ ਤਰੀਕੇ ਦੀ ਚਿੱਠੀਆਂ ਲਿਖੀਆਂ ਨੇ ਤੁਸੀਂ?
ਜੀਐਸਟੀ ਉੱਥੇ ਦੇ ਇੱਕ ਬੜਾ ਲੋਕਾਂ ਦਾ ਰੌਲਾ ਪਿਆ, ਜੀਐਸਟੀ ਵੀ ਘਟਾਲਾ ਚੱਲ ਰਿਹਾ ਇੱਥੇ ਵੱਡਾ, ਉਹਨਾਂ ਨੋਟਿਸ ਕੱਢਣੇ, ਉਹਨਾਂ ਤੇ ਫਿਰ ਪੈਸੇ ਲੈਣੇ ਸਮਝੌਤੇ ਕਰਕੇ, ਇੱਦਾਂ ਦੇ ਬੜੇ ਕਾਰਨਾਮੇ ਤੇ ਹੋਰ ਬੜੇ ਉੱਥੇ ਕੰਮ ਤੇ।
ਜੀਐਸਟੀ ਜਿਹੜਾ ਤੁਸੀਂ ਕਹਿ ਰਹੇ ਹੋ ਘੁਟਾਲਾ ਚੱਲ ਰਿਹਾ ਸੀ ਰੋਪੜ ਹਲਕੇ ਦੇ ਵਿੱਚ, ਕਿਸ ਤਰ੍ਹਾਂ ਦਾ ਘੁਟਾਲਾ ਸੀ ਤੇ ਕੌਣ ਕਰ ਰਿਹਾ ਸੀ?
ਜੀਐਸਟੀ ਨੂੰ ਇੱਕ ਕੋਈ ਈਟੀਓ ਦਾ ਰਜਵੀਰ ਰਾਜਵੀਰ ਪਤਾ ਨਹੀਂ ਕਿਆ ਇੱਦਾਂ ਦਾ ਕੁਛ ਨਾਂ ਸੀ ਉਹਦਾ, ਰਜਨੀਸ਼ ਕੁਮਾਰ, ਉਹ ਨੋਟਿਸ ਕੱਢਦਾ ਸੀ। ਇੱਕ ਵਕੀਲ ਮਿਲਿਆ ਹੋਇਆ ਸੀ ਉਹਦੇ ਨਾਲ, ਉਹ ਸਾਡੇ ਮੌਜੂਦਾ ਲੋਕਾਂ ਦੇ ਨਾਲ ਰਹਿੰਦਾ, ਚੁਣਿਆ ਹੋਇਆ ਦੇ ਨਾਲ।
ਨਾਲ ਰਹਿੰਦਾ ਹੈ, ਉਹ ਉਹਨਾਂ ਨਾਲ ਸਮਝੌਤੇ ਕਰਾਉਂਦਾ ਸੀ। ਬਾਅਦ 'ਚ ਮੈਂ ਮੁੱਖ ਮੰਤਰੀ, ਮੇਰੇ ਕੋਲ ਆਏ ਲੋਕ, ਮੈਂ ਮੁੱਖ ਮੰਤਰੀ ਸਾਹਿਬ ਨੂੰ ਲੈਟਰ ਲਿਖਤਾ ਕਿ ਮੁੱਖ ਮੰਤਰੀ ਸਾਹਿਬ ਆ ਮੈਨੂੰ ਲੋਕਾਂ ਦੀ ਗੱਲ ਪਤਾ ਲੱਗਿਆ, ਇਹਦੇ ਗੌਰ ਕਰੋ, ਆਪਣੀ ਜਾਣਕਾਰੀ ਹਾਸਲ ਕਰੋ ਵੀ ਕਿਆ ਹੋ ਰਿਹਾ।
ਇਹਦਾ ਵੀ ਚੰਗੀ ਗੱਲ ਕੀਤੀ ਹੈ ਜੇ ਤੁਸੀਂ ਦੱਸਿਆ, ਜੇ ਤੁਹਾਨੂੰ ਲੱਗਿਆ ਵੀ ਹਾਂ ਇੱਥੇ GST ਘੁਟਾਲਾ ਚੱਲ ਰਿਹਾ ਕੋਈ, ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਉਗਾਹੇ ਜਾ ਰਹੇ ਨੇ, ਚੰਗੀ ਗੱਲ ਕੀਤੀ ਤੁਸੀਂ ਤਾਂ। ਇਹਦੇ ਪਿੱਛੇ ਕੱਢਣ ਦਾ ਕਾਰਨ ਕੀ ਹੈ?
ਮੈਨੂੰ ਪਤਾ ਨਹੀਂ ਲੱਗਿਆ, ਉਹਨਾਂ ਨੂੰ ਚੰਗੀ ਨਹੀਂ ਲੱਗੀ ਹੋਣੀ ਗੱਲ ਕਿ ਸੰਦੋਆ ਕਿਉਂ ਲੈਟਰ ਲਿਖਦਾ। ਮੈਂ ਹੋਰ ਵੀ ਮੌਕੇ 'ਤੇ ਕਈ ਵਾਰ ਲੈਟਰ ਲਿਖਿਆ ਉਹਨਾਂ ਨੂੰ, ਇਹ ਗਲਤ ਹੋ ਰਿਹਾ, ਆਰਟੀਆਂ ਵੀ ਪਾਈਆਂ, ਅਫਸਰਾਂ ਨੂੰ ਵੀ ਲੈਟਰ ਲਿਖੇ, ਕਿਸੇ ਦਾ ਜਵਾਬ ਨਹੀਂ ਆਉਂਦਾ ਹੈਗਾ।
ਤੁਸੀਂ ਹਲਕੇ ਦੇ MLA ਨਾਲ ਨਹੀਂ ਗੱਲ ਕੀਤੀ ਵੀ ਇਹ ਕੁਝ ਹੋ ਰਿਹਾ?
ਮੈਂ ਉਹਨਾਂ ਨਾਲ ਨਹੀਂ ਗੱਲ ਕਰਨੀ, ਮੈਂ ਕਿਉਂ ਗੱਲ ਕਰਾਂ ਜੀ ਉਹਨਾਂ ਨਾਲ?
ਨਹੀਂ, ਉਹ ਚੁਣੇ ਹੋਏ ਨੁਮਾਇੰਦੇ ਨੇ, MLA ਨੇ, ਵੀ ਤੁਸੀਂ ਸੋਚਿਆ ਨਹੀਂ ਵੀ ਮੈਂ ਕਰ ਲਵਾਂ ਗੱਲ?
ਮੈਂ ਪ੍ਰਸ਼ਾਸਨਾਂ ਨੂੰ ਪੁੱਛਦਾ ਸੀ, ਪ੍ਰਸ਼ਾਸਨ ਨੂੰ ਲੈਟਰ ਲਿਖਦਾ ਸੀ, ਮੈਂ MLA ਨਾਲ ਕਦੇ ਕੋਈ ਗੱਲ ਨਹੀਂ।
MLA ਦੀ ਨੌਲੇਜ ਵਿੱਚ ਸੀਗੀ ਇਹ ਗੱਲ?
ਉਹਨਾਂ ਨੂੰ ਸਾਰਾ ਪਤਾ ਜੀ, ਉਹ ਤਾਂ ਸਾਰਾ ਕੁਛ ਜਾਣੀ ਜਾਣਾ ਜੀ। ਉਹ ਤਾਂ ਸਾਡਾ ਬੰਦਾ, ਮੇਰੇ ਕੋਲ ਕੋਈ ਘਰੇ ਬੰਦਾ ਆ ਜਾਂਦਾ, ਉਹਦੇ ਪਰਚਾ ਹੋ ਜਾਂਦਾ ਜੀ। ਉਹਨੂੰ ਦੁਕਾਨ ਕੇ ਦੀ ਕਿ ਹਸਪੀਟਲ ਉਹਦੇ ਘਰੇ ਰੇਡ ਮਰਵਾਉਂਦਾ ਜੀ। ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਤੁਸੀਂ ਤਾਂ ਘਰੇ ਰੇਡ ਮਾਰਨ ਕਿਉਂ ਆਏ? ਉਹਦਾ ਮੰਨ ਮੇਰੇ ਘਰੇ ਕੋਈ ਚਾਹ ਪੀਣ ਆ ਜਾਂਦਾ, ਮੇਰੇ ਨਾਲ ਤੁਰਦਾ ਫਿਰਦਾ ਕਿਤੇ ਫੰਕਸ਼ਨ ਚੱਲ ਗਿਆ ਤਾਂ ਵੀ ਉਹਦੇ ਰੇਡ ਪੈ ਜਾਂਦੀ ਸੀ। MLA ਦੀ ਨਿਗਾਹ 'ਚ ਕਿਉਂ ਨਹੀਂ ਹੈਗਾ ਤਾਂ?
ਮਤਲਬ MLA ਦੀ ਤੁਹਾਡੇ ਤੇ ਨਿਗਾਹ ਪੂਰੀ ਹੈ?
ਪੂਰੀ ਜੀ, ਹਰ ਮੈਂ ਜਿੱਥੇ ਜਾਂਦਾ ਉਤਰਦਾ ਨਿਕਲਦਾ ਤੁਰਦਾ ਸਭ ਕੁਛ।
ਨਾਲੇ ਜਿਹੜੀ ਤੁਸੀਂ ਐਕਸੀਡੈਂਟ ਵਾਲੀ ਵੀ ਗੱਲ ਕੀਤੀ ਹੈ, ਜਿਹੜੇ ਮੌਜੂਦਾ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ ਸਾਹਿਬ, ਤੁਹਾਡੀ ਠੀਕ ਹੈ ਉਹਨਾਂ ਦੇ ਨਾਲ ਪਹਿਲਾਂ ਤੋਂ ਅੱਛੀ ਹੈ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਇਸ ਵੇਲੇ ਉਹ ਸੰਵਿਧਾਨਕ ਅਹੁਦੇ ਤੇ ਨੇ, ਤੁਸੀਂ ਉਹਨਾਂ ਨੂੰ ਕਹੋ ਵੀ ਇਸ ਮਾਮਲੇ ਦੇ ਵਿੱਚ ਕੁਛ ਨਾ ਕੁਛ ਕਾਰਵਾਈ ਕੀਤੀ ਜਾਵੇ?
ਦੇਖੋ, ਸਪੀਕਰ ਸਾਹਿਬ ਮੇਰੇ ਦੋਸਤ ਨੇ, ਮੇਰੇ ਮਿੱਤਰ ਨੇ, ਸਾਡਾ ਨਿੱਜੀ ਪਿਆਰ ਹੈ, ਰਾਜਨੀਤੀ ਸਾਡਾ ਅਲੱਗ ਹੋ ਸਕਦਾ ਵਿਸ਼ਾ, ਠੀਕ ਹੈ। ਮਿੱਤਰ ਨੇ ਮੇਰੇ, ਹੋਰ ਵੀ ਮੇਰੇ ਇਸ ਪਾਰਟੀ 'ਚ ਬੜੇ ਮਿੱਤਰ ਹੈ। ਰਾਜ ਸਰਕਾਰ ਤਾਂ 1.5 ਸਾਲ ਦੀ ਰਹਿ ਗਈ ਹੈ, ਉਹਦੇ ਬਾਅਦ ਵੀ ਸਾਡੀਆਂ ਮਿੱਤਰ ਸੱਜਣੀਆਂ ਰਾਜ ਰਿਸ਼ਤੇਦਾਰੀਆਂ, ਇੱਕ ਦੂਜੇ ਦੇ ਵਿਆਹ ਫੰਕਸ਼ਨ ਦੁੱਖ ਸੁੱਖ 'ਚ ਜਾਣਾ ਹੈ। ਮੇਰੇ ਫਾਦਰ ਦੀ ਡੈਥ ਹੋਈ, 9 ਮਹੀਨੇ 'ਚ ਮੇਰੇ ਮਾਤਾ ਪਿਤਾ ਦੋਨੋਂ ਚਲ ਗਏ। ਸਪੀਕਰ ਸਾਹਿਬ ਵੀ ਗਿਆ, ਸੰਸਕਾਰ 'ਤੇ ਵੀ ਗਏ, ਭੋਗ 'ਤੇ ਵੀ ਗਏ, ਮਾਤਾ ਦੇ ਸੰਸਕਾਰ 'ਤੇ ਸਪੀਕਰ ਸਾਹਿਬ ਵੀ ਗਏ, ਹਰਜੋਤ ਬੈਂਸ ਵੀ ਗਿਆ, ਪਹਿਲਾਂ ਵੀ ਜਾ ਕੇ ਆਇਆ, ਫਾਦਰ ਦੇ ਸੰਸਕਾਰ 'ਤੇ ਵੀ ਗਿਆ, ਭੋਗ 'ਤੇ ਵੀ ਗਿਆ, ਹਰਪਾਲ ਚੀਮਾ ਜੀ ਵੀ ਜਾ ਕੇ ਆਏ, Aman Arora, ਸਾਰਿਆਂ ਨਾਲ ਮੇਰੀ ਮਿੱਤਰ ਸੱਜਣ ਹੈ, ਸਾਰੇ ਜਾ ਕੇ ਆਏ। ਦੇਖੋ, ਮੈਂ ਉਹਨਾਂ ਨੂੰ ਰਾਜਨੀਤੀ ਬਾਰੇ ਕਦੇ ਗੱਲ ਨਹੀਂ ਕਰੀ ਕਿ ਮੇਰੀ ਪੋਲਿਟਿਕਸ ਕੋਈ ਗੱਲ ਹੋਵੇ। ਬਾਕੀ ਮੈਂ ਤੁਹਾਨੂੰ ਮੌਕੇ 'ਤੇ ਆ ਕੇ ਸਾਰੇ ਜਵਾਬ ਦੇਵਾਂਗਾ, ਇਸ ਪਾਰਟੀ ਦੇ ਵੀ ਸਾਰਾ ਕੁਝ ਹੈ ਮੇਰੇ ਕੋਲ।
ਹਰਜੋਤ ਬੈਂਸ ਨਾਲ ਤੁਹਾਡੀ, ਜਿਵੇਂ ਤੁਸੀਂ ਕਿਹਾ, ਮਿੱਤਰਤਾ ਚੰਗੀ ਹੈਗੀ ਹੈ, ਤੁਸੀਂ ਇਲੈਕਸ਼ਨਾਂ ਵੇਲੇ ਤਾਂ ਲੋਕਾਂ ਨੇ ਕਈਆਂ ਨੇ ਇਹ ਵੀ ਕਿਹਾ ਵੀ ਤੁਸੀਂ ਉਹਨਾਂ ਦੀ ਗੱਡੀ ਤੱਕ ਤੁਸੀਂ ਡਰਾਈਵ ਕੀਤੀ ਵੀ ਚਲੋ ਜਿੱਤਣਾ ਚਾਹੀਦਾ, ਉਹਨਾਂ ਤੱਕ ਗੱਲ ਨਹੀਂ ਪਹੁੰਚੀ, ਉਹ ਤਾਂ ਇਸ ਵੇਲੇ ਅੱਛੇ ਅਹੁਦੇ ਤੇ ਨੇ।
ਦੇਖੋ ਮੈਂ ਤੁਹਾਨੂੰ ਕੀ ਕਹਿੰਦਾ, ਹਰਜੋਤ ਬੈਂਸ ਮੇਰਾ, ਅਸੀਂ ਇਕੱਠੇ 5 ਸਾਲ ਇੱਕ ਰੂਮ 'ਚ ਰਹੇ ਆ, ਇਕੱਠੇ ਰਹੇ ਆ, ਬਹੁਤ ਦੋਸਤੀ ਹੈ ਸਾਡੀ। ਪਰ ਜਦੋਂ ਤੋਂ ਮਿਨਿਸਟਰ ਬਣ ਗਿਆ, ਮੈਂ ਬਹੁਤ ਘੱਟ ਵੱਧ ਗਿਆ ਹੋਣਾ, ਕਿਤੇ ਕੰਮ ਨੂੰ ਮੁੰਡੇ ਚੱਲ ਜਾਂਦੇ, ਮੈਸੇਜ ਕਰਦਾ ਕੰਮ ਹੋ ਜਾਂਦਾ, ਜੋ ਵੀ ਕਹਿਣਾ।
ਕਾਰਨ
ਵੈਸੇ ਮੈਂ ਕਿਹਾ ਉਹਨਾਂ ਨੂੰ ਆਪਣਾ ਕੰਮ ਕਰਦਾ, ਮੈਂ ਉਹਦੇ ਕੰਮ 'ਚ ਦਖਲਅੰਦਾਜ਼ੀ ਕਿਸੇ।
ਲੇਕਿਨ ਇਹ ਤਾਂ ਲੋਕਾਂ ਦਾ ਹੀ ਕੰਮ ਸੀ ਨਾ, ਕਿਸੇ ਗੱਡੀ ਨੇ ਹਿੱਟ ਕੀਤਾ, ਇਸ ਬਾਰੇ ਤੁਸੀਂ ਕਹਿ ਸਕਦੇ ਸੀ ਵੀ ਕੁਛ ਨਾ ਕੁਛ ਕਰੋ।
ਮੈਂ ਖੁਦ ਹੀ ਪ੍ਰਸ਼ਾਸਨ ਦੇ, ਉਹਨਾਂ ਨੇ ਵੀ DC SSP ਨੂੰ ਕਹਿਣਾ ਤਾਂ ਮੈਂ ਖੁਦ ਹੀ ਮਿਲ ਲੈਂਦਾ DC SSP ਨੂੰ ਜਾ ਕੇ। ਮੈਂ ਇੱਕ ਵੀ ਮੇਰੀ ਵੀ ਲੋਕਾਂ 'ਚ ਗੱਲ ਹੈਗੀ ਹੈ, ਮੈਂ ਚੁਣਿਆ ਹੋਇਆ ਰਿਹਾ 5 ਸਾਲ ਉੱਥੇ, ਮੈਨੂੰ ਲੋਕ ਜਾਣਦੇ ਆ। ਮੈਂ ਹਰਜੋਤ ਬੈਂਸ ਨੂੰ ਤਾਂ ਕਹਾਂ ਜੀ ਜ਼ਿਆਦਾ ਫਸ ਗਈ ਗੱਲ, ਜੇ ਲੋਕ ਠੀਕ ਹੈ ਨਾ, ਮੈਂ ਕਹਿ ਦਿੰਦਾ ਸੀ ਜੀ ਕਿਤੇ ਫਸ ਜੇ, ਮੈਂ ਕਿਹਾ
ਫਸੀ ਹੈ ਗੱਲ, ਇੰਨੀ ਫਸ ਗਈ ਕਹਿੰਦੇ ਤੁਹਾਨੂੰ ਸਸਪੈਂਸ਼ਨ ਲੈਟਰ ਭੇਜਤਾ ਜੀ। ਗੱਲ ਫਸੀ ਹੈ ਤਾਂ ਹੀ ਸਸਪੈਂਸ਼ਨ ਲੈਟਰ ਭੇਜਿਆ ਹੈ ਨਾ, ਫਿਰ ਤੁਸੀਂ ਇੱਕ ਵਾਰ ਗੱਲ ਤਾਂ ਕਰਕੇ ਦੇਖਦੇ।
ਨਹੀਂ, ਮੈਂ ਸਸਪੈਂਸ਼ਨ ਲੈਟਰ ਦੇ ਬਾਅਦ ਨਹੀਂ ਉਹਨਾਂ ਨਾਲ ਗੱਲ ਨਹੀਂ ਹੋਈ ਮੇਰੀ ਕੋਈ।
ਠੀਕ ਹੈ ਜੀ। ਹੁਣ ਲੋਕਾਂ ਨੇ ਧਰਨਾ ਰੱਖ ਲਿਆ, ਮੈਂ ਲੋਕਾਂ ਦੇ ਧਰਨੇ ਜਾਊਂਗਾ। ਦੇਖੋ, ਲੋਕਾਂ ਵਾਸਤੇ ਮੈਨੂੰ ਸਭ ਕੁਝ ਕੁਰਬਾਨ ਕਰਨਾ ਪਵੇ, ਮੈਂ ਕੁਰਬਾਨ ਕਰਨ ਨੂੰ ਤਿਆਰ ਹੈ। ਇਹ ਤਾਂ ਛੋਟੀ ਜਿਹੀ ਸਸਪੈਂਸ਼ਨ ਹੈ, ਇਹਦੇ ਵਾਸਤੇ ਮੈਨੂੰ ਸਸਪੈਂਸ਼ਨ ਕਰਨਾ, ਮੈਂ ਕਿਉਂ ਹਰਜੋਤ ਬੈਂਸ ਨੂੰ ਕਹਾਂ? ਹੋਰ ਗੱਲ ਬਹੁਤ ਹੁੰਦੀਆਂ, ਠੀਕ ਹੈ ਨਾ ਜੀ। ਮੈਂ ਇਸ ਕਰਕੇ ਲੋਕਾਂ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ, ਜਿੱਥੇ ਵੀ ਲੋਕਾਂ ਵਾਸਤੇ ਮੈਨੂੰ ਸਭ ਚਾਹੇ ਮੇਰੀ ਜਾਨ ਚਲ ਜਾਏ, ਜਦ ਤੱਕ ਮੈਂ ਜ਼ਿੰਦਗੀ 'ਚ ਰਾਜਨੀਤੀ ਕਰਨੀ ਹੈ, ਸਾਹ ਹੈ ਮੇਰੇ 'ਚ, ਮੈਂ ਲੋਕਾਂ ਦੇ ਵਾਸਤੇ ਹਰ ਦੁੱਖ ਸੁੱਖ ਦਿਨ ਨੂੰ ਖੜਾ, ਰਾਤ ਨੂੰ ਵੀ ਖੜਾ, ਹਰ ਵਕਤ ਖੜਾ ਲੋਕਾਂ ਦੇ ਨਾਲ।
ਸਸਪੈਂਸ਼ਨ ਲੈਟਰ ਕਿਹਦੇ ਵੱਲੋਂ ਭੇਜਿਆ ਗਿਆ? ਪਾਰਟੀ ਪ੍ਰਧਾਨ ਵੱਲੋਂ?
ਇਹ ਨਹੀਂ ਸਰ, ਇਹ ਕੋਈ ਹਰਚੰਦ ਬਸਟਰ ਜਿਹਦੇ ਮੈਂ ਸਾਈਨ ਜੇ ਉੱਪਰ ਸਟੈਂਪ ਜੀ ਲੱਗੀ ਵੀ ਹੈ। ਇਹ ਮੈਨੂੰ ਮੈਂ ਅਨਨੋਨ, ਮੈਂ ਬੰਦੇ ਨੂੰ ਜਾਣਦਾ ਨਹੀਂ ਹੈ, ਕੋਈ ਪਤਾ ਨਹੀਂ, ਮੈਂ ਬੰਦੇ ਨੂੰ ਮਿਲਿਆ ਨਹੀਂ ਕਦੇ ਇਹਨੂੰ, ਬਹੁਤ ਘੱਟ ਜੀ, ਕਦੇ ਇੱਕ ਅੱਧੀ ਵਾਰ ਕਿਤੇ ਪਾਰਟੀ ਮਿਲ ਗਿਆ ਹੋਊਗਾ, ਮਿਲਿਆ, ਮੈਂ ਮਿਲਿਆ ਨਹੀਂ ਹੈਗਾ ਉਸ ਬੰਦੇ ਵੱਲ। ਤੇ ਮੈਨੂੰ WhatsApp letter ਆਇਆ, ਬਾਕੀ ਮੈਂ ਸੋਸ਼ਲ ਮੀਡੀਆ ਦੇਖਿਆ ਹੈ। ਕਹਿੰਦੇ ਜੀ ਤੁਹਾਨੂੰ 3 ਸਾਲ ਬਾਅਦ ਤੱਕ ਕੱਢਤਾ, 5 ਸਾਲ। ਇਹ ਲੈਟਰ ਹੈ ਜੀ, ਸਸਪੈਂਸ਼ਨ ਲੈਟਰ। ਇਹਦੇ ਵਿੱਚ ਨਾ ਸਸਪੈਂਸ਼ਨ ਆਪਾਂ ਸਸਪੈਂਡ ਕੋਈ ਅਫਸਰ ਹੋ ਜਾਂਦਾ, ਉਹਨੂੰ ਦੂਆ ਦਿਨ ਬਹਾਲ ਕਰ ਦਿੰਦੇ, ਕਿਸੇ ਨੂੰ 15 ਦਿਨ ਬਾਅਦ ਕਰ ਦਿੰਦੇ। ਇਹ ਤਾਂ ਜਾਓ ਮੈਨੂੰ ਬਹਾਲੀ ਮਹੀਨੇ ਬਾਅਦ ਮਿਲ ਜਾਂਦੀ, 2 ਮਹੀਨੇ, ਪਰ ਮੈਂ ਇਸ ਪਾਰਟੀ 'ਚ ਰਹਿਣਾ ਨਹੀਂ ਚਾਹੁੰਦਾ। ਮੈਂ ਅੱਜ ਇਸ ਪਾਰਟੀ ਤੋਂ ਰਿਜ਼ਾਈਨ ਕਰਨ ਆਇਆ।
ਮੈਂ ਰਿਜ਼ਾਈਨ ਤੇ ਵੀ ਆਵਾਂਗਾ, ਰਿਜ਼ਾਈਨ ਤੇ ਵੀ ਆਵਾਂਗਾ। ਪਹਿਲਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਇੱਕ ਵਾਰ ਇਹ ਦਿਖਾਵੇ, ਇਹਦੇ ਉੱਪਰ ਲਿਖਿਆ ਹੈ 11/7/2025 ਦਾ ਹੈ ਜੀ ਇਹ, ਤੇ ਲਿਖਿਆ ਗਿਆ ਹੈ, "The Aam Aadmi Party hereby suspends Mr. Amarjit Singh Sandoa, Rupnagar Assembly, from the party with immediate effect for engaging in anti-party activities." ਇਹ ਐਂਟੀ ਪਾਰਟੀ ਐਕਟੀਵਿਟੀਜ਼ ਕਿਹੜੀਆਂ ਸਨ ਸੰਦੋਆ ਸਾਹਿਬ?
ਮੈਨੂੰ ਇਹੀ ਹੈ, ਮੈਂ ਲੋਕਾਂ ਦੇ ਦੁੱਖ 'ਚ ਚਲ ਗਿਆ, ਖੜ ਗਿਆ ਲੋਕਾਂ ਦੇ ਨਾਲ ਜਾ ਕੇ, ਇਹ ਮੈਂ ਐਂਟੀ ਪਾਰਟੀ।
ਇਹਦਾ ਲੋਕ ਪੱਖੀ ਹੋ ਗਿਆ ਨਾ, ਇਹਦਾ ਪਾਰਟੀ ਤੋਂ ਐਂਟੀ ਕਿਵੇਂ ਹੋ ਗਿਆ?
ਇਹ ਪਾਰਟੀ ਨੇ ਤਾਂ ਐਂਟੀ ਮੰਨਿਆ ਨਾ ਇਹਨੂੰ ਕਿ ਤੈਨੂੰ ਜਾਣਾ ਨਹੀਂ ਚਾਹੀਦਾ, ਤੇ ਇੱਕ ਪਰਿਵਾਰ ਦੀ ਲੇਡੀ ਚਲ ਗਈ, ਤਿੰਨ ਦੀਆਂ ਹਸਪੀਟਲ PGI ਪਏ ਹੋਣ, ਪਾਰਟੀ ਦੇ ਐਂਟੀ ਗਿਆ ਮੈਂ। ਇਹਦਾ ਮਤਲਬ ਮੈਂ ਤਾਂ ਕਹਿੰਦਾ ਪਾਰਟੀ ਉਹ ਗੱਲ ਤਾਂ ਪੁੱਜੀ, ਮੇਰੀ ਗੱਲ ਤਾਂ ਪੁੱਜੀ ਨਹੀਂ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਹਲਕੇ 'ਚ ਹੋ ਕਿਆ ਰਿਹਾ ਹੈ। ਜੇ ਮੈਨੂੰ ਸਸਪੈਂਸ਼ਨ ਲੈਟਰ ਮਿਲਿਆ, ਕੋਈ ਦੁੱਖ ਨਹੀਂ ਮੈਨੂੰ, ਪਾਰਟੀ ਉਹ ਗੱਲ ਤਾਂ ਪੁੱਜੀ ਕਿੱਥੇ ਹੋ ਕੀ ਰਿਹਾ ਹੈ। ਠੀਕ ਹੈ ਜੀ। ਮੈਨੂੰ ਬੁਲਾ ਕੇ ਪੁੱਛਦੇ ਤਾਂ ਮੈਂ ਉਹਨਾਂ ਨੂੰ ਸਾਰਾ ਕੁਝ ਦੱਸਦਾ ਵੀ ਹਲਕੇ 'ਚ ਕਿਆ ਸੀ। ਕਿਸੇ ਨੇ ਪੁੱਛਣ ਦੀ ਕੋਸ਼ਿਸ਼ ਨਹੀਂ ਕਰੀ, ਨਾ ਸਮਝਣ ਦੀ ਕੋਸ਼ਿਸ਼ ਕਰੀ ਹੈ ਵੀ ਧਰਨਾ 2 ਦਿਨ ਨੈਸ਼ਨਲ ਹਾਈਵੇ ਕਿਉਂ ਬੰਦ ਹੋ ਗਿਆ। 7 ਘੰਟੇ ਨੈਸ਼ਨਲ ਹਾਈਵੇ ਬੰਦ ਰਿਹਾ ਹੈ। ਚੰਡੀਗੜ੍ਹ ਟੂ ਅਨੰਦਪੁਰ ਸਾਹਿਬ ਜਿਹੜਾ ਅੱਗੇ ਜਾਂਦਾ ਸਾਰਾ ਹਿਮਾਚਲ ਨੂੰ, ਨੈਸ਼ਨਲ ਹਾਈਵੇ 7 ਘੰਟੇ ਬੰਦ ਰਹਿਣਾ ਕਿੱਡੀ ਵੱਡੀ ਗੱਲ ਹੈ। ਪਾਰਟੀ ਦੀ ਕੋਈ ਵਜਨ ਹੀ ਨਹੀਂ ਪਿਆ ਇਸ ਚੀਜ਼ ਦਾ।
ਪੈ ਗਿਆ ਤਾਂ ਹੀ ਕਹਿੰਦੇ ਸਸਪੈਂਸ਼ਨ ਭੇਜਤੀ ਹੈ।
ਆਹੋ, ਵੀ ਮੈਂ ਬੈਠਿਆ, ਉਹ ਕਹਿੰਦੇ ਤੂੰ ਬੈਠਿਆ ਕਿਉਂ ਉੱਥੇ ਜਾ ਕੇ? ਨਾ ਮੈਂ ਬਹਿੰਦਾ ਤਾਂ ਵੀ ਤਾਂ ਉਹਦੀ ਧਰਨਾ ਤਾਂ ਲਾਏ ਵੇ ਤਾਂ ਨਾ।
ਤੁਸੀਂ ਪਾਰਟੀ ਪ੍ਰਧਾਨ ਨਾਲ ਗੱਲ ਕਰਕੇ ਦੇਖਣੀ ਸੀ, ਤੁਹਾਡੇ ਨਾਲ ਤਾਂ ਚੰਗੀ ਹੈ Aman Arora ਸਾਹਿਬ ਦੀ।
Aman Arora ਸਾਹਿਬ ਮੇਰੇ ਦੋਸਤ ਵੀ ਨੇ, ਭਰਾ ਵੀ ਨੇ, ਠੀਕ ਹੈ ਜੀ।
ਤੁਸੀਂ ਗੱਲ ਤਾਂ ਕਰਦੇ ਵੀ ਸਸਪੈਂਸ਼ਨ ਲੈਟਰ ਆਇਆ ਮੈਨੂੰ, ਫਲਾਣੇ ਜਨਰਲ ਸੈਕਟਰੀ ਸਾਹਿਬ ਨੇ ਭੇਜਿਆ।
ਜਿਨ੍ਹਾਂ ਨੇ ਸਸਪੈਂਸ਼ਨ ਲੈਟਰ ਭੇਜਿਆ ਉਹਨਾਂ ਨੂੰ ਮੈਨੂੰ ਪੁੱਛਣਾ ਚਾਹੀਦਾ ਸੀ। ਜੇ ਮੈਨੂੰ ਪੁੱਛਦੇ ਵੀ ਸੰਦੋਆ ਸਾਹਿਬ ਕਿਆ ਗੱਲ ਹੋਈ ਹੈ, ਤੁਸੀਂ ਕਾਹਦੇ ਗਏ ਆ, ਤੁਹਾਨੂੰ ਅਸੀਂ ਸਸਪੈਂਸ਼ਨ ਲੈਟਰ ਭੇਜਣਾ, ਤੁਹਾਨੂੰ ਆ ਕੇ ਮਿਲੋ।
ਸ਼ੋ ਕਾਜ਼ ਨੋਟਿਸ ਨਹੀਂ ਆਇਆ ਕੋਈ?
ਕੋਈ ਨੋਟਿਸ ਨਹੀਂ ਆਇਆ। ਮੈਂ ਜਾਂਦਾ ਉਹਨਾਂ ਕੋਲ, ਦੱਸਦਾ ਆਪਣੀ ਗੱਲਬਾਤ ਜਾ ਕੇ।
ਜੇ ਇਹਨਾਂ ਨੇ ਨਹੀਂ ਪੁੱਛਿਆ, ਤੁਸੀਂ ਆਪ ਪੁੱਛ ਲੈਂਦੇ। ਮੈਂ ਤਾਂ ਕਹਿ ਰਿਹਾ ਪ੍ਰਧਾਨ ਸਾਹਿਬ ਨੂੰ ਕਿਉਂ ਨਹੀਂ ਪੁੱਛਿਆ ਤੁਸੀਂ?
ਜਦੋਂ ਨਹੀਂ ਕੱਢ ਦਿੱਤਾ ਹੈ, ਮੈਂ ਕਿਹਾ ਯਾਰ ਜੇ ਇੰਨੀ ਗੱਲ ਸਸਪੈਂਡ ਕਰ ਦਿੱਤਾ ਹੈ ਮੈਨੂੰ।
ਕੱਢਿਆ ਤਾਂ ਨਹੀਂ, ਸਸਪੈਂਡ ਕੀਤਾ ਹੈ।
ਮੈਂ ਕਿਹਾ ਜਦ ਤੁਸੀਂ ਮੈਨੂੰ ਪੁੱਛਣਾ ਨਹੀਂ ਹੈਗਾ, ਸਸਪੈਂਡ ਹੀ ਕਰਨਾ, ਮੈਂ ਉਹਦੇ ਨਾਲ ਤੋਂ ਅਸਤੀਫਾ ਦੇਣਾ ਮਨਜ਼ੂਰ ਹੈ। ਹਰ ਵਾਰ ਮੈਂ ਤਾਂ ਲੋਕਾਂ ਦੇ ਨਾਲ ਰਵਾਂਗਾ, ਮੈਂ ਤਾਂ ਕੱਲ੍ਹ ਹੋਰ ਕਿਸੇ ਦਾ ਇਦਾਂ ਦੇ ਹੋਣਾ, ਮੈਨੂੰ ਜਾਣਾ ਪੈਣਾ ਜੀ ਹਰ ਜਗ੍ਹਾ, ਮੈਂ ਕਿੰਨੀ ਕੁ ਵਾਰ ਜਵਾਬ ਦੇਈ ਜਾਊਂਗਾ? ਜੇ ਆਪਾਂ ਕਿਸੇ ਦੇ ਦੁੱਖ 'ਚ ਨਹੀਂ ਜਾ ਸਕਦੇ। ਦੇਖੋ ਕਿੱਡੀ ਵੱਡੀ ਤਰਾਸਦੀ ਹੈ, ਇੱਕ ਪਰਿਵਾਰ ਦੇ ਇੱਕ ਕੁੜੀ PGI 'ਚ ਪਈ ਹੈ, ਇੱਕ ਦੀ ਡੈਥ ਹੋ ਗਈ ਹੈ, ਦੋ ਉਹਦੇ ਰਿਸ਼ਤੇਦਾਰ ਬੱਤੀ 'ਚ ਪਏ ਹੈ। ਮੈਂ ਉਹਨਾਂ ਦੇ ਦੁੱਖ 'ਚ ਨਹੀਂ ਜਾ ਸਕਦਾ ਤਾਂ ਵੱਡੀ ਗੱਲ ਹੈ, ਹੋਰੀ ਤੇ ਵੱਡੀ ਗੱਲ ਕਿਆ ਹੋ ਸਕਦੀ? ਮੈਨੂੰ ਉੱਥੇ ਜਾਣ ਤੇ ਵੀ ਰੋਕਦੇ, ਫਿਰ ਮੈਂ ਨਹੀਂ ਰਹਿਣਾ ਇਸ ਪਾਰਟੀ 'ਚ, ਮੇਰਾ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ।
ਤੁਸੀਂ ਨੈਸ਼ਨਲ ਕਨਵੀਨਰ ਨਾਲ ਗੱਲ ਕਰਨੀ ਸੀ, Arvind Kejriwal ਸਾਹਿਬ ਨਾਲ, ਬਈ ਇਹ ਕੁਝ ਹੋਇਆ ਜੀ ਮੇਰੇ ਨਾਲ।
ਸਰ, ਇੱਥੇ ਮੁੱਖ ਮੰਤਰੀ ਦੇ, ਮੈਂ ਉਹ ਤੁਹਾਡੇ ਨਾਲ ਬਾਅਦ 'ਚ ਗੱਲ ਕਰਾਂਗਾ, ਅੱਜ ਨਹੀਂ, ਮੈਂ ਬਹੁਤ ਮੈਸੇਜ ਕਰਦਾ।
ਨਹੀਂ, ਤੁਹਾਡੇ ਦਿਲ 'ਚ ਜਿਹੜੀ ਗੱਲ ਆ ਰਹੀ ਹੈ ਉਹ ਤਾਂ ਕਰ ਦਿਓ।
ਅੱਜ ਨਹੀਂ ਕਰਾਂਗਾ, ਫਿਰ ਕਰਾਂਗਾ, ਅੱਜ ਆਪਾਂ ਇਸੇ ਵਿਸ਼ੇ ਤੇ ਰਹਿਣਾ।
ਕੇਜਰੀਵਾਲ ਸਾਹਿਬ ਨਾਲ ਗੱਲ ਕਰਨੀ ਸੀ ਵੀ ਇਹ ਕੁਝ ਹੋ ਰਿਹਾ।
ਤੁਹਾਨੂੰ ਮੈਂ ਦੱਸਾਂਗਾ ਇਹਨਾਂ ਵਿਸ਼ਿਆਂ ਦੇ ਪਹਿਲਾਂ।
ਨਾਲੇ ਹੁਣ ਤਾਂ ਬੜਾ ਸੌਖਾ ਹੈ, ਹੁਣ ਤਾਂ ਕਹਿੰਦੇ ਘੁੰਮਦੇ ਵੀ ਪੰਜਾਬ 'ਚ ਹੀ ਪਏ ਨੇ ਉਹ।
ਨਹੀਂ ਮਿਲਦੇ ਨਾ ਮਿਲ।
ਦਿੱਲੀ ਵਾਲਿਆਂ ਨੇ ਤਾਂ ਵਿਹਲੇ ਕਰਤੇ, ਕਹਿੰਦੇ ਪੰਜਾਬ 'ਚ ਹੀ ਘੁੰਮਦੇ ਹੋ।
ਚਲੋ, ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ, ਮੈਂ ਇਹਦੇ ਬਾਰੇ ਕੋਈ ਅੱਜ ਜਵਾਬ ਨਹੀਂ ਦੇ ਸਕਦਾ ਤੁਹਾਨੂੰ। ਮੈਂ ਅਗਲੀ ਵਾਰ ਤੁਹਾਨੂੰ ਸਾਰਾ ਕੁਝ ਦੇਵਾਂਗਾ।
ਜਿਹੜੇ ਲੋਕਾਂ ਨੇ ਤੁਹਾਨੂੰ ਪਿਛਲੀ ਵਾਰ ਵੀ ਚੁਣ ਕੇ ਭੇਜਿਆ ਸੀ ਵਿਧਾਨ ਸਭਾ ਦੇ ਵਿੱਚ, ਉਹ ਨਹੀਂ ਕਹਿਣਗੇ ਵੀ ਸੰਦੋਆ ਸਾਹਿਬ, ਇਹ ਕੀ ਕੀਤਾ ਤੁਸੀਂ?
ਦੇਖੋ, ਜੇ ਮੈਂ ਹੁਣ ਕਿਸੇ ਦੀ ਦੁਰਘਟਨਾ ਦੇ ਵਿੱਚ ਚੱਲ ਜਾਵੇਂ, ਦੁਰਘਟਨਾ ਐਡੀ ਵੱਡੀ ਵਾਪਰ ਜਾਏ, ਮੈਂ ਉੱਥੇ ਜਾਵਾਂ, ਮੌਜੂਦਾ ਲੋਕ ਨਾ ਜਾਣ, ਉਹ ਪਾਰਟੀ ਵਾਸਤੇ ਤਾਂ ਠੀਕ ਹੈ ਜਿਹੜੇ ਨਾ ਜਾਣ, ਜਿਹੜੇ ਜਾਂਦੇ ਆ ਉਹਨਾਂ ਨੂੰ ਉਹ ਕਹਿੰਦੇ ਤੁਸੀਂ ਰਹਿਣਾ ਨਹੀਂ, ਤੁਹਾਨੂੰ Suspend ਕਰਤਾ ਸੀ। ਮੈਂ ਕਿਹਾ ਤੁਸੀਂ Suspend ਨਾ ਕਰੋ, ਇਹ ਤਾਂ ਛੋਟੀ ਜਿਹੀ ਕੁਰਬਾਨੀ ਹੈ, ਮੈਂ ਬੜੀ ਕੁਰਬਾਨੀ ਦੇਣ ਤਿਆਰ ਬੈਠਾ, ਮੈਂ ਰਿਜ਼ਾਈਨ ਦੇਣ ਵਾਸਤੇ ਬੈਠਾ ਤਿਆਰ। ਜੇ ਮੈਨੂੰ ਪੁੱਛਦੇ ਤਾਂ ਮੈਂ ਆਪਣਾ ਜਵਾਬ ਜ਼ਰੂਰ ਦਿੰਦਾ, ਉਹਨੇ ਜਵਾਬ ਹੀ ਨਹੀਂ ਪੁੱਛਿਆ ਮੇਰੇ ਤੋਂ ਕਿਸੇ।
ਤੁਹਾਨੂੰ ਲੱਗਦਾ ਨਹੀਂ ਜਿਹੜਾ ਤੁਸੀਂ ਹੁਣ ਰਿਜ਼ਾਈਨ ਦਿਖਾ ਰਹੇ ਹੋ, ਰਿਜ਼ਾਈਨ ਐਕਸਟ੍ਰੀਮ ਸਟੈਪ ਹੁੰਦਾ ਹੈ ਤਾਂ ਮਤਲਬ ਅੰਤ ਹੁੰਦਾ ਜੀ ਇਹ ਤਾਂ ਬਿਲਕੁਲ ਹੀ।
ਕੋਈ ਗੱਲ ਨਹੀਂ, ਆਪਾਂ ਤਾਂ ਲੋਕਾਂ ਦੇ ਸਮਾਜ ਵਿੱਚ ਰਹਿਣਾ, ਸੇਵਾ ਕਰਦੇ ਰਹਿਣਾ, ਸਾਨੂੰ ਇਸ ਚੀਜ਼ ਦਾ ਕੋਈ ਡਰ ਥੋੜਾ ਮਾਰਿਆ ਕਿਸੇ ਦਾ। ਇਨਕਲਾਬ ਜਿੰਦਾਬਾਦ ਸਾਡੇ 'ਚ ਸਾਡੇ।
ਇਹਦਾ ਕੇਜਰੀਵਾਲ ਸਾਹਿਬ ਵੀ ਇਨਕਲਾਬ ਇਨਕਲਾਬ ਦਾ ਰੌਲਾ ਬੜਾ ਪਾਉਂਦੇ।
ਮੈਂ ਆਪਣੇ ਅੰਦਰ ਪੈਦਾ ਕਰਕੇ ਰੱਖਿਆ ਵਾ, ਮੈਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਹੈਗਾ। ਤੁਸੀਂ ਮੈਨੂੰ 7-8 ਸਾਲ ਤੋਂ ਜਾਣਦੇ ਆ ਕਿ ਮੈਂ ਹਮੇਸ਼ਾ ਆਜ਼ਾਦ ਬੋਲਣ ਵਾਲਾ ਬੰਦਾ, ਮੈਂ ਕਦੇ ਕਦੇ ਡਰ ਕੇ ਬੋਲਿਆ ਨਹੀਂ, ਨਾ ਝੁੱਕ ਕੇ ਬੋਲਿਆ। ਜਿਹਨਾਂ ਮੈਨੂੰ ਝੁਕਾਇਆ ਮੈਂ ਝੁਕਿਆ ਨਹੀਂ ਹੈਗਾ। ਬਾਕੀ ਮੈਨੂੰ ਜੋ ਮਰਜ਼ੀ ਹੋਵੇ, ਪਿਆਰ ਨਾਲ ਮੇਰੀ ਜਾਨ ਵੀ ਲੈ ਸਕਦਾ ਕੋਈ, ਝੁਕਣੀ ਮੇਰੀ ਜ਼ਿੰਦਗੀ ਮੇਰਾ ਕਿਰਦਾਰ ਨਹੀਂ ਹੈ ਝੁਕਣਾ ਕਿਤੇ।
ਤੁਸੀਂ ਮਾਈਨਿੰਗ ਦੀ ਗੱਲ ਵੀ ਕੀਤੀ ਵੀ ਤੁਹਾਡੇ ਇਲਾਕੇ ਦੇ ਵਿੱਚ ਮਾਈਨਿੰਗ, ਇਲੀਗਲ ਮਾਈਨਿੰਗ ਬੜੀ ਹੋ ਰਹੀ ਹੈ, ਫਲਾਣੇ ਪੁਲ ਦੇ ਥੱਲੇ ਵੀ ਰਾਤ ਨੂੰ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ, ਕਿੱਥੇ ਹੁੰਦੀ ਹੈ, ਕੀ ਮਾਮਲਾ ਹੈ?
ਦੇਖੋ, ਮੈਂ ਤੁਹਾਨੂੰ ਇਹਦੇ ਬਾਰੇ ਸਾਰਾ ਕੁਝ ਡਿਟੇਲ ਦੇਵਾਂਗਾ, ਮੈਂ ਤਾਂ ਇਹ ਕਹਿੰਦਾ ਮੈਂ ਇਹ ਗੱਲ ਕਹਿੰਦਾ, ਉੱਥੇ ਸਾਡਾ ਇੱਕ ਪੁਲ ਹੈ ਐਲਗਰਾਂ, ਉਹ ਗਿਰ ਗਿਆ, 350 ਤੇ ਰਸਤਾ ਬੰਦ ਹੈ, ਪੂਰਾ ਸਾਡਾ ਇਲਾਕਾ ਰੋਪੜ ਨੂਰਪੁਰ ਬੇਦੀ ਸਾਰਾ ਜੁੜਿਆ ਹੋਇਆ, ਨੰਗਲ ਜਾ ਨਹੀਂ ਸਕਦਾ।
ਤੁਸੀਂ ਪ੍ਰੈਸ ਕਾਨਫਰੰਸ ਵਿੱਚ ਵੀ ਜ਼ਿਕਰ ਕੀਤਾ ਹੀ ਹੈ।
ਦੂਸਰਾ ਸਾਡਾ ਇੱਕ ਨੈਸ਼ਨਲ ਪੁਲ ਹੈ ਅਗੰਪਰ, ਉੱਥੇ ਉਹਦੇ ਆਲਾ ਦੁਆਲਾ ਰੋਜ਼ ਮਸ਼ੀਨਾਂ ਮਸ਼ੀਨਾਂ ਲੱਗਦੀਆਂ, ਅਫਸਰਾਂ ਨੂੰ ਚਿੱਠੀਆਂ ਲਿਖਤੀਆਂ, ਅਫਸਰਾਂ ਨੂੰ ਕਾਲਾਂ ਕਰਦੇ, ਕੋਈ ਕਾਰਵਾਈ ਨਹੀਂ ਕਰਦੇ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਜਰੀਏ ਅਪੀਲ ਕਰਦਾ ਕਿ ਉਹਦੀ ਜਾਣਕਾਰੀ ਕਰੋ, ਕੌਣ ਮਸ਼ੀਨਾਂ ਲਾਉਂਦਾ, ਕਿਹਦਾ ਰੋਲ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰ ਸਕਦਾ, ਸਾਡੇ ਪੰਜਾਬ ਦੇ ਰਾਜਾ ਹੈ ਉਹ, ਮਹਾਰਾਜਾ ਸਾਹਿਬ ਹੈ, ਪੰਜਾਬ ਦੀ ਸਾਰੀ ਬਾਗਡੋਰ ਉਹਨਾਂ ਕੋਲ ਹੈ, ਸੀਐਮ ਸਾਹਿਬ ਕੋਲ। ਪੰਜਾਬ ਦੇ ਰਾਜੇ ਹੁੰਦੇ ਆ, ਉਹਨਾਂ ਦੇ ਅੰਡਰ ਆਪਾਂ ਸਾਰੇ।
ਰਾਜੇ ਨੇ।
ਸੀਐਮ ਸਾਹਿਬ ਹੈ ਪੰਜਾਬ ਦੇ ਸਾਰੇ ਮਾਲਕ ਹੈ ਸਾਡੇ ਪੰਜਾਬ ਦੇ, ਉਹ ਮੁਖੀ ਹੈ ਇਸ ਟਾਈਮ, ਮੁਖੀ ਨੂੰ ਆਪਾਂ ਅਪੀਲ ਕਰ ਸਕਦੇ ਹਾਂ ਜੀ, ਅਪੀਲ ਕਰ।
ਉਹ ਮਸ਼ੀਨਾਂ ਹੈ ਕਿਹਦੀਆਂ?
ਮੈਨੂੰ ਇਹੀ ਨਹੀਂ ਪਤਾ, ਉਹਦਾ ਪ੍ਰਸ਼ਾਸਨ ਨੇ ਦੇਖਣੇ ਆ।
ਪ੍ਰਸ਼ਾਸਨ ਨੂੰ ਦਿਖਦੀਆਂ ਨਹੀਂ ਉਹ?
ਤੁਸੀਂ ਅੱਜ ਰਾਤ ਨੂੰ 10 ਵਜੇ ਜਾਓ, ਦੇਖ ਲਓ ਉੱਥੇ ਲੱਗੀਆਂ ਹੋਣੀਆਂ।
ਤੁਸੀਂ ਸਾਡੇ ਗੋਲੀ ਵਜਵਾਣੀ ਹੈ।
ਉਹਦਾ ਫਿਰ ਜੇ ਮੈਂ ਜਾਊਂਗਾ ਤਾਂ ਮੇਰਾ ਵੀ ਵੱਜੂਗੀ ਵੱਜੂ।
ਤੁਸੀਂ ਤਾਂ ਦੇਖਿਆ, ਪ੍ਰਸ਼ਾਸਨ ਨੂੰ ਦਿਖਦੀਆਂ ਨਹੀਂ, ਜੇ ਤੁਹਾਨੂੰ ਦਿਖੀਆਂ ਹੈ, ਉੱਥੇ ਦੇ ਲੋਕਲ ਪ੍ਰਸ਼ਾਸਨ ਨੂੰ ਨਹੀਂ ਦਿਖਦੀਆਂ ਮਸ਼ੀਨਾਂ?
ਤੁਹਾਨੂੰ ਕੀ ਕਹਿੰਦਾ ਮੈਂ, ਆਪਾਂ ਸੀਐਮ ਸਾਹਿਬ ਇਹਦੇ ਬਾਰੇ ਸਾਰਾ ਕੁਝ ਮੈਂ ਤਾਂ ਅਪੀਲ ਕਰ ਸਕਦਾ, ਬਾਕੀ ਉਹਨਾਂ ਨੇ ਕਰਨਾ ਜੀ।
ਕਿਹਦੀ ਪੁਸ਼ਤ ਪਨਾਹੀ 'ਚ ਮਸ਼ੀਨਾਂ ਚੱਲਦੀਆਂ?
ਮੈਂ ਅੱਜ ਨਹੀਂ ਤੁਹਾਨੂੰ ਜਵਾਬ ਦੇ ਸਕਦਾ ਇਹਦੇ ਬਾਰੇ ਕੁਝ।
ਪਤਾ ਤਾਂ ਹੈ ਤੁਹਾਨੂੰ?
ਪਤਾ ਮੈਨੂੰ ਹੈਗਾ, ਅਗਲੀ ਇੰਟਰਵਿਊ 'ਚ ਦੇਵਾਂਗਾ।
ਅੱਛਾ, ਇਹ ਤੁਹਾਡਾ ਪਹਿਲੀ ਵਾਰ ਰਿਜ਼ਾਈਨ ਹੈ ਪਾਰਟੀ ਚੋਂ ਜਾਂ ਦੂਜੀ ਵਾਰ?
ਪਹਿਲੀ ਵਾਰ, ਪਹਿਲਾਂ ਵਾਰ।
ਪਹਿਲੀ ਵਾਰ ਕਾਂਗਰਸ ਜੁਆਇਨ ਕੀਤੀ ਸੀ, ਉਹ ਬਿਨਾਂ ਰਿਜ਼ਾਈਨ ਤੋਂ?
ਮੈਂ ਜਿਵੇਂ ਨਾ ਜੇ ਉਹ ਤਾਂ ਗਿਆ ਤਾਂ ਜੀ। ਹੁਣ ਦੇਖੋ, ਉਹ ਮੈਂ ਬਾਅਦ ਦੀਆਂ ਇਹ ਗੱਲ ਅਗਲੀ ਵਾਰ ਕਰਾਂਗੇ ਇਹਦਾ ਰਿਜ਼ਾਈਨ ਤੇ ਨਾ ਪੂਰਾ ਤੁਹਾਨੂੰ ਫਾਰਮਾ ਦੱਸਾਂਗਾ ਫਿਰ ਕੀ ਕਰਨਾ ਹੈ।
ਚਲੋ ਖੈਰ, Amarjit Singh Sandoa ਸਾਹਿਬ ਕਹਿੰਦੇ ਪਾਰਟੀ ਵਿਰੋਧੀ ਗਤੀਵਿਧੀ ਮੈਂ ਕੋਈ ਨਹੀਂ ਕੀਤੀ, ਲੋਕਾਂ ਦੇ ਹੱਕ 'ਚ ਬੈਠਾ ਸੀ ਧਰਨੇ ਦੇ ਵਿੱਚ। ਇੱਕ ਲੇਡੀ ਦੀ ਜਾਨ ਚਲੀ ਗਈ, ਗੱਡੀ ਨੇ ਹਿੱਟ ਕੀਤਾ। ਗੱਡੀ ਮੌਕੇ ਤੋਂ ਕਹਿੰਦੇ ਸੰਦੋਆ ਸਾਹਿਬ ਮੁਤਾਬਕ ਪ੍ਰਸ਼ਾਸਨ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਗੱਡੀ 10 ਮਿੰਟਾਂ 'ਚ ਹੀ ਗਾਇਬ ਕਰ ਦਿੱਤੀ, ਪਰ ਉੱਥੋਂ ਨਾ ਜਿਹੜੇ ਫੱਟੜ ਹੋਏ ਸੀ ਤਿੰਨ ਲੇਡੀਜ਼ ਉਹਨਾਂ ਨੂੰ ਚੱਕਿਆ, ਨਾ ਜਿਹੜੀ ਚੌਥੀ ਲੇਡੀ ਸੀ ਉਹਨਾਂ ਨੂੰ ਚੱਕਿਆ ਗਿਆ। 6 ਦਿਨ ਤੋਂ ਬਾਅਦ ਜਾ ਕੇ 7ਵੇਂ ਦਿਨ ਸੰਸਕਾਰ ਕੀਤਾ ਗਿਆ ਤੇ ਸੰਦੋਆ ਸਾਹਿਬ ਨੇ ਸਸਪੈਂਸ਼ਨ ਲੈਟਰ ਨੂੰ ਵੀ ਦਿਲ ਤੇ ਲਾਇਆ ਤੇ ਹੁਣ ਰਿਜ਼ਾਈਨ ਪਾਰਟੀ ਦੇ ਵਿੱਚੋਂ ਦੇ ਦਿੱਤਾ ਹੈ। ਦੇਖਣਾ ਹੋਵੇਗਾ, ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੂੰ 6 ਸਾਲ ਲਈ ਪਾਰਟੀ ਨੇ ਕੱਢਿਆ ਹੈ, ਹੁਣ ਸਸਪੈਂਸ਼ਨ ਦੇ ਕਰਕੇ ਸੰਦੋਆ ਸਾਹਿਬ ਨੇ ਖੁਦ ਪਾਰਟੀ ਨੂੰ ਰਿਜ਼ਾਈਨ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ 1.5 ਸਾਲ ਬਚਿਆ ਹੈ, ਹੋਰ ਕਿੰਨੇ ਕੁ ਜਿਹੜੇ ਲੀਡਰ ਨੇ, ਚਾਹੇ ਮੌਜੂਦਾ ਵਿਧਾਇਕ ਨੇ, ਚਾਹੇ ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਪਾਰਟੀ ਵਿੱਚ ਬਣੇ ਰਹਿਣਗੇ, ਪਾਰਟੀ ਵਿੱਚੋਂ ਕੱਢੇ ਜਾਣਗੇ ਜਾਂ ਉਹ ਆਪ ਪਾਰਟੀ ਨੂੰ ਛੱਡ ਕੇ ਜਾਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਨਾਲੇ ਆਉਣ ਵਾਲੇ ਸਮੇਂ 'ਚ ਇਹ ਵੀ ਦੱਸਾਂਗੇ ਸੰਦੋਆ ਸਾਹਿਬ ਮੁਤਾਬਕ ਵੀ ਰੋਪੜ ਹਲਕੇ ਦੇ ਵਿੱਚ ਇਲੀਗਲ ਮਾਈਨਿੰਗ ਕਿਵੇਂ ਹੁੰਦੀ ਹੈ, ਕੌਣ ਕਰਦਾ ਹੈ ਤੇ ਪੁਸ਼ਤ ਪਨਾਹੀ ਕਿਸ ਦੀ ਹੁੰਦੀ ਹੈ। ਕੈਮਰਾ ਪਰਸਨ ਬਿੱਟੂ ਦੇ ਨਾਲ thakur amandeep singh, The Khabarsaar, Chandigarh.